ਮੈਂ ਜੀ ਕਮਰੇ ਵਿੱਚ ਵਾਠੀ ਪਾਸ ਕਰ ਦਿੱਤੀ ਮੈਨੂੰ ਨਿੱਕੀ ਆਵਾਜ਼ ਦਰਵਾਜੇ ਦੀ ਸੁਣੀ ਦਰਵਾਜਾ ਖੁੱਲ੍ਹਿਆ ਉੱਪਰ ਚੜਿਆ ਮੈਂ ਪਾਸ ਲੋਕਾਂ ਨੂੰ ਮੇਰੇ ਵਿੱਚ ਆ ਕੇ ਖੜ ਗਈ ਮੈਂ ਕਿਹਾ ਦੇਖਾਂ ਔਰ ਕਿਹਨੇ ਕੁੰਡਾ ਖੁੱਲ੍ਹ ਖੜਤਾਇਆ ਸਰ ਖੁੱਲ੍ਹਿਆ ਬਗਲੇ ਮੈਂ ਦੇਖਿਆ ਜ ਰਮਨਤਾ ਜੀ ਛੰਟੀਆ ਘਰ ਦਾ ਕੁੰਡਾ ਨਹੀਂ ਖੁੱਲਿਆ ਹਾਲੇ ਆਹ ਉੱਪਰ ਦਾ ਨਹਾ ਜੀ ਛੰਟੀਆ ਘਰ ਹੈ ਜੀ ਕਹਿੰ ਸਾਨੂੰ ਟੂਟਿਆਂ ਨੂੰ ਕਿਹਾ ਹੋਇਆ ਸੀ ਕਈ ਦਿਨਾਂ ਦਾ ਮੈਂ ਕਿਹਾ ਚਲ ਕੋਈ ਗੱਲ ਨਹੀਂ ਨਾ ਹੋਈ ਫੱਡੀ ਟੂਟਿਆ ਖਰਾਬ ਸੀ ਅਰ ਮਾਤਾ ਸਰੂਪੇ ਟਾਈਮ ਤੇ ਬੁਖਾਰ ਆਈ ਤਾਂ ਮੈਂ ਸਾਰਾ ਕੁਝ ਪਤਾ ਕਰ ਲੈ ਕੇ ਕਿਸੇ ਨੇ ਕਿਹਾ ਕਿ ਪਲੰਬਰ ਹੈਗੇ ਆ ਤੇ ਆਪੀ ਠੀਕ ਕਰਨ ਆਇਆ ਟੈਪs ਟੋੜੀਆਂ ਤਾਂ ਮੰਮਾ ਨੇ ਕਿਹਾ ਵੀ ਹਾਂਜੀ ਸਾਡੇ ਟਰਾਪ ਹੈਗੇ ਆ ਮੈਂ ਕਿਤੇ ਆਜੋ ਤਾਂ ਉਹ ਦੁਬਾਰਾ ਸ਼ੌਪ ਤੇ ਚਲੇ ਗਏ ਮੈਂ ਸ਼ੌਪ ਤੇ ਜਾ ਕੇ ਜਦੋਂ ਮੰਮੀ ਕਹਿੰਦੇ ਉੱਤੇ ਨਹੀਂ ਪਹੁੰਚੇ ਤਾਂ ਉਹ ਕਹਿੰਦੇ ਕੁਸ ਮਾਲ ਲੈ ਕੇ ਆ ਰਹੇ ਆ ਦੁਬਾਰਾ ਘਰ ਆਏ ਤਾਂ ਕਿੰਨੀਆਂ ਟੀ-ਸ਼ਰਟਸ ਹੈਗੀਆਂ ਸਵੋਸ਼ਮ ਤੇ ਉਹਨਾਂ ਨੇ ਸਾਰੀਆਂ ਟੀ-ਸ਼ਰਟਸ ਲਈਆਂ ਮੰਮਾ ਦੇ ਦੋ ਤਿੰਨ ਸਪੇਸ ਨੂੰ ਕਵਰ ਕਰਤਾ ਔਰ ਹੱਥ ਨੂੰ ਮੰਮਾ ਦੇ ਕਾਈ ਕਰਕੇ ਰੱਖਿਆ ਇਹ ਪੇਰੋ ਕਹਿੰਦੇ ਵੀ ਜੇ ਤੂੰ ਰੌਲਾ ਪਾਇਆ ਤਾਂ ਤੇ ਤੈਨੂੰ ਮਾਰ ਦਾਂਗੇ। ਲਈ ਮੈਂ ਜੇ ਕਮਰੇ ਵਿੱਚ ਆਠੀ ਪਾਸ ਕਰ ਦਿੱਤੀ ਮੈਨੂੰ ਨੀਚੇ ਆਵਾਜ਼ ਦਰਵਾਜੇ ਦੀ ਸੁਣੀ ਕਿ ਦਰਵਾਜਾ ਕਿਸੇ ਖੁੱਲਿਆ। ਉੱਪਰ ਚੜਿਆ ਮੈਂ ਪਾਸ ਕੁੱਤਾ ਫਿਰ ਮੇਰੇ ਵੇਚਿਆ ਕੇ ਖੜ ਗਈ ਮੈਂ ਕਿਹਾ ਦੇਖਾਂ ਖੌਂ ਕਿਹਨੇ ਕੁੰਡਾ ਖੋਲ੍ਹ ਪੜਤਾਇਆ ਸਰ ਉਹ ਲਿਆ ਬਗਲੇ ਮੈਂ ਦੇਖਿਆ ਰ ਵੇਨਕਾ ਜੀ ਛੰਟੀਆਂ ਘਰ ਆ ਉਹ ਕੁੰਡਾ ਨਹੀਂ ਖੋਲਿਆ ਹਾਲੇ ਆਹ ਉੱਪਰ ਦਾ ਮੈਂ ਕਿਹਾ ਜੀ ਛੰਟੀਆਂ ਘਰ ਤਾਂ ਇਹ ਹੈ ਜੀ ਕਹਿੰਦੇ ਸਾਨੂੰ ਟੂਟਿਆਂ ਨੂੰ ਕਿਹਾ ਹੋਇਆ ਸੀ ਕਈ ਦਿਨਾਂ ਦਾ ਮੈਂ ਕਿਹਾ ਚੱਲ ਕੋਈ ਗੱਲ ਨਹੀਂ ਮੈਂ ਕਿਹਾ ਸਾਡੀ ਟੂਟੀਆਂ ਖਰਾਬ ਸੀਗੀ ਫੇ ਮੇਰੇ ਨਾਲ ਬਾਫੂ ਚ ਬੈਲੇ ਟੂਟੀਆਂ ਉਹਨੇ ਚੈੱਕ ਕੀਤੇ ਤੇ ਕਹਿੰਦੇ ਟੂਟੀ ਖਰਾਬ ਆ ਨਵੀਂ ਪਾਉਗੀ ਥੋੜੀ ਜਿਹੀ ਤੇ ਲੋਕਾਂ ਦੇ ਆਂਟੀ ਅਸੀਂ ਆਏ ਕਰਦੇ ਆ ਭਰਾ ਦੀ ਵੀਰੇ ਦੀ ਦੁਕਾਨ ਤੇ ਜਾ ਕੇ ਆਉਂਦੇ ਆ ਨਾ ਜਾਇਆ ਕੋਈ ਨਾ ਫੇਰ ਬਾਹਰ ਲਾ ਕੇ ਬਾਹਰ ਕੀਤਾ ਉਹ ਵੀ ਸਾਰੇ ਜਦੋਂ ਆਏ ਦੁਕਾਨ ਤੇ ਪੰਚੀ ਨਹੀਂ ਦੁਕਾਨ ਤੇ ਨਹੀਂ ਹੰਝ ਉਹ ਨਹੀਂ ਪੈਰੀ ਉਹ ਨਹੀਂ ਪੈਰੀ ਘਰ ਆ ਗਏ ਜੀ ਘਰ ਆ ਕੇ ਮੈਨੂੰ ਉਹਨੇ ਕੋਈ ਟੂਟੀ ਨਹੀਂ ਦੇਖੀ ਪੁੱਛੀ ਜਿਕੇ ਬੁੱਢੀ ਦੀਆਂ ਟੀ-ਸ਼ਰਟਾਂ ਲੰਕੜੀਆਂ ਸੀ ਦਰਵਾਜੇ ਦੇ ਉੱਤੇ ਉਹੀ ਚਾਰੇ ਪੰਜੇ ਚੁੱਕ ਕੇ ਆ ਕੇ 2:00 ਵਜੇ ਬਾਂਹਣ ਬੰਦੀਆਂ 2:00 ਤੇ ਮੇਰੇ ਮੋਹ ਨੂੰ ਬੰਦੀਆਂ ਮੈਨੂੰ ਕਹਿੰਦੇ ਬੋਲਣਾ ਨਹੀਂ ਜੇ ਬੋਲੀ ਤੂੰ ਜਲੇਸੀ ਤੇ ਮਾਰ ਦੇਣਾ ਜਦ ਜਦ ਵੀਰ ਕੰਨਾਂ ਦੋਨਾਂ ਨੇ ਹੱਥ ਕਾ ਲਿਆ ਇੱਥੇ ਇੱਥੇ ਇਧਰ ਵਾਲੀ ਉਤਾਰਨ ਲੱਗੇ ਕਿ ਇਧਰ ਵਾਲੀ ਉਤਾਰਨ ਲੱਗੇ ਉਹ ਜੀ ਫੇਰ ਹੈ ਇੱਥੇ ਇੱਥੇ ਨੇ ਬਾੜੀ ਤਾ ਕੇ ਜੇ ਜੇ ਚ ਪਾਈਓ ਜਾਂ ਇਹ ਗੁੱਡੀ ਦੇ ਅਲਮਾਰੀਆਂ ਅਲਵਾਰੀ ਕੋਲ ਦੇ ਪਾਸੋਂ ਖੁੱਲਣ ਲੱਗੇ ਦੂਜੇ ਨੇ ਲਵਾ ਜਦੋਂ ਬਾੜੀ ਖੋਲੀ ਉਹ ਆਹ ਕਪੜਾ ਖੁੱਲਣ ਲੱਗੇ ਰਸੂਈ ਦੇ ਵਿੱਚ ਉਹ ਜਾਨਵਰ ਜਰੂਰ ਗਲੂਗਾ ਕਪੜਾ ਖੁੱਲਣ ਲੱਗਾ ਜਦੋਂ ਪੌੜੀ ਭਾਦੀ ਛੱਲੇ ਲੱਗੇ ਜਦੋਂ ਅਸੀਂ ਬਾ ਮਸ ਛੱਲੇ ਚਲੀ ਕਿ ਦਰਵਾਜਾ ਖੁੱਲਣ ਲੱਗੇ ਉਹ ਕੈੜਾ ਸੀਗਾ ਥੋੜੇ ਦੇਰ ਤੱਕ ਖੁੱਲਿਆ ਨਾ ਮੇਰੇ ਮਗਰੇ ਉਹ ਭਾਈ ਭੱਜਿਆ ਅੜਕੇ ਮੈਨੂੰ ਫੇਰ ਇਧਰੋਂ ਕਰ ਲਿਆ ਫੌੜੀ ਪਾਉਣ ਨੂੰ ਮੈਂ ਤੈਨੂੰ ਮਾਰਦਾਂ ਕਿ ਜਿੱਤੇ ਰੌਲਾ ਪਾਇਆ ਗਿਆ ਜੇ ਜਰ ਦੁੱਧਿਆ ਭਾਈ ਜੇ ਫਰਸਫੋੜ ਦਾ ਸੀ ਉਹ ਨਹੀਂ ਆ ਕੇ ਮੋਟਰਸਾਈਕਲ ਛੱਡ ਕਰ ਲਿਆ ਮੈਂ ਦੂਜੇ ਸੇ ਨਾਲੇ ਚੱਲੇ ਤਾਂ ਮੈਂ ਫੇਰ ਰੌਲਾ ਪਾਇਆ ਮੈਂ ਮੈਨੂੰ ਹਾਰਤਾ ਮਾਰਤਾ ਮੈਨੂੰ ਬਚਾ ਲਓ ਚਾਹ ਲੋ ਮੈਂ ਚੋਰਾ ਵਿੱਚ ਹੋਰਾ ਪਿੜੇ ਜਾਰੇ ਨਿਕਲੇ ਨਹੀਂ ਸਾਡੇ ਨਾਲ ਦੇ ਨਾਲ ਦੇ ਨਿਕਲੇ ਨਹੀਂ ਅੰਦਰੋਂ ਕੱਲੀ ਸੀ ਜੀ ਮੈਂ ਕੱਲੀ ਸੀ ਉਸ ਵੇ ਇਹ ਦਿੱਲੀ ਗਈ ਸੀ ਸਾਢੇ 4 ਲਈ ਇਹ ਲੋਕ ਨੂੰ ਸਲਾਹ ਦੇਤੀ ਕੋਈ ਸਾਹਿਕਾ ਆਇਆ ਸੀ ਜੀ ਆਇਆ ਸੀ ਲੈ ਵੀ ਲਿਖ ਕੇ ਦਰ ਹਾਂਜੀ ਲਿਖ ਕੇ ਲੱਗ ਗਿਆ ਹੋਰ ਜੀ ਮਾਮਾ ਜੀ ਮੇਰਾ ਨਾਮ ਮਮੰਦੀ ਕੋਰ ਹੈ ਜੀ ਜੀ ਮੈਂ ਇੱਕ ਪਨਾਹ ਹੀ ਰਹਿਣੀ ਸੀ ਬਰ ਲੱਭ ਨਾ ਕਰ ਤੇ ਕੀ ਹੋਇਆ ਜੀ ਇੱਥੇ ਹਾਂ ਐਕਚੁਅਲੀ ਮੈਂ ਆਪਣੇ ਪੇਕੇ ਗਈ ਹੋਈ ਹੈ ਜੀ ਕਿ ਮੈਨੂੰ ਕਾਲ ਆਈ ਸਾਹਮਣੇ ਸਾਡੇ ਨੇਵਰ ਸੀ ਕਿ ਤੁਹਾਡੇ ਘਰੇ ਇਸ ਤਰ੍ਹਾਂ ਕੋਈ ਦੋ ਬੰਦੇ ਆ ਗਏ ਨੇ ਔਰ ਉਹਨਾਂ ਨੇ ਆ ਕੇ ਤੁਹਾਡੀ ਮੰਮੀ ਦਾ ਫੇਸ ਵਗੈਰਾ ਸਾਰਾ ਬੰਨਿਆ ਹੋਇਆ ਤੇ ਉਹ ਕਾਫੀ ਕੌਂਸ਼ੀਅਸ ਹੈਗੇ ਨੇ ਵੀ ਬਹੁਤ ਡਰ ਗਏ ਨੇ ਔਰ ਮੈਂ ਤਾਂ ਫਿਰ ਉਸ ਟਾਈਮ ਤੇ ਜਦੋਂ ਘਰ ਆਈ ਤਾਂ ਮੈਨੂੰ ਸਾਰਾ ਕੁਝ ਪਤਾ ਚੱਲਿਆ ਕਿ ਕਿਸੇ ਨੇ ਕਿਹਾ ਕਿ ਕੋਈ ਪਲੰਬਰ ਹੈਗੇ ਆ ਇਹ ਅਸੀਂ ਠੀਕ ਕਰਨ ਆਇਆ ਟੈਪਸ ਟੋਡੀਆਂ ਤਾਂ ਮੰਮਾ ਨੇ ਕਿਹਾ ਵੀ ਹਾਂਜੀ ਸਾਡੀਆਂ ਖਰਾਬ ਹੈਗੀਆਂ ਨੇ ਤੁਸੀਂ ਆ ਜਾਓ ਤਾਂ ਉਹ ਦੁਬਾਰਾ ਸ਼ੌਪ ਤੇ ਚਲੇ ਗਏ ਨੇ ਸ਼ੌਪ ਤੇ ਜਾ ਕੇ ਜਦੋਂ ਮੰਮੀ ਕਹਿੰਦੇ ਉੱਤੇ ਨਹੀਂ ਪਹੁੰਚੇ ਤਾਂ ਉਹ ਕਹਿੰਦੇ ਸੀ ਸਮਾਨ ਲੈ ਕੇ ਆ ਰਹੇ ਆ ਦੁਬਾਰਾ ਘਰ ਆਏ ਤਾਂ ਕਿ ਮੇਰੀਆਂ ਟੀ-ਸ਼ਰਟਸ ਹੈਗੀਆਂ ਸੀ ਵਾਸ਼ਰੂਮ ਚੋਂ ਉਹਨਾਂ ਨੇ ਸਾਰੀਆਂ ਟੀ-ਸ਼ਰਟਸ ਲਈਆਂ ਮੰਮਾ ਦੇ ਦੋ ਤਿੰਨ ਫੇਸਮੂ ਕਵਰ ਕਰਤਾ ਔਰ ਹੈਂਡ ਨੂੰ ਮਮਾ ਦੇ ਕਾਈ ਕਰਕੇ ਰੱਖਿਆ ਤੇ ਫਿਰ ਉਹ ਕਹਿੰਦੇ ਵੀ ਜੇ ਤੂੰ ਰੌਲਾ ਪਾਇਆ ਤਾਂ ਤੇ ਤੈਨੂੰ ਮਾਰ ਦਾਂਗੇ ਹਾਂ ਫਿਰ ਮਮਾ ਦੇ ਦੋਨੋਂ ਬਸ ਬਾਲੀਆਂ ਉਤਾਰ ਲੀਆਂ ਉਹਨਾਂ ਨੇ ਔਰ ਮੇਰੀ ਕਬਰਡ ਦੇ ਵਿੱਚ ਗਏ ਜਿੱਥੋਂ ਤੱਕ ਤੁਹਾਨੂੰ ਲੱਗ ਰਿਹਾ ਵੀ ਕੋਈ ਜਾਣਤਾ ਜਾਣ ਵਾਲੇ ਆਗੇ ਤੇ ਜਿਨ੍ਹਾਂ ਨੇ ਕਿਸੇ ਹੋਰ ਕਮਰੇ ਦੇ ਵਿੱਚ ਕੁਝ ਨਹੀਂ ਦੇਖਿਆ ਸਿਰਫ ਮੇਰੇ ਰੂਮ ਦੇ ਵਿੱਚ ਗਏ ਨੇ ਔਰ ਉੱਪਰ ਜਿੱਥੇ ਫਰਸ਼ ਪਏ ਹੁੰਦੇ ਆ ਮੇਰੇ ਮੋਸਟਲੀ ਮੇਰਾ ਔਰ ਮੰਮੀ ਦਾ ਸਮਾਨ ਮੇਰੀ ਕਬਰਡ 'ਚ ਹੁੰਦਾ ਹੈ ਉਹੀ ਕਬਰਡ ਦੇ ਵਿੱਚ ਮੇਰੇ ਸਾਰੇ ਪੱਜ ਦੇ ਵਿੱਚ ਜਿੰਨਾ ਕੈਸ਼ ਹੈਗਾ ਤੇ ਸਾਰਾ ਲੈ ਗਏ ਕਿੰਨਾ ਕੁ ਦਿਨ ਕੀ ਸੀ ਜੇ ਕਿਹਨਾਂ ਸਿਆਹ ਸੀ ਮੀਟਿੰਗ ਮम्मा ਦੀਆਂ ਬਾਲੀਆਂ ਨੇ ਤੇ ਇੱਕ ਮੇਰੀ ਰਿੰਗ ਹੈਗੀ ਸੀ ਜੋ ਕਿ ਮੈਂ ਪਾਰਸ ਦੇ ਵਿੱਚ ਹੀ ਰੱਖੀ ਹੋਈ ਸੀ ਇੱਕ ਕੈਸ਼ ਮੇਰਾ ਪੂਰਾ ਮਤਲਬ ਇੱਕ ਪਾਰਸ ਪੂਰਾ ਫੁੱਲ ਸੀਗਾ ਉਹਦੀ ਜ਼ਿੱਪ ਉਹ ਵੀ ਤੋੜ ਗਏ ਨੇ ਤੇ ਉਹਦੇ ਵਿੱਚ ਨਾ ਕੈਸ਼ ਹੋਊਗਾ ਮੇਰ ਬਾਊਟ ਮੈਂ ਹਰ ਪਾਰਸ ਦੇ ਵਿੱਚ 1000 ਤੋਂ 2000 ਰੱਖਦੀ ਸੀਗੀ ਹਰ ਹਰ ਪਾਰਸ ਦੀ ਜ਼ਿੱਪ ਦੇ ਵਿੱਚ ਮੇਰਾ ਹੁੰਦੇ ਸੀਗੇ ਪੈਸੇ ਵੀ ਕਈ ਕਿਸੇ ਟਾਈਮ ਵੀ ਕੈਸ਼ ਦੀ ਲੋੜ ਪੈ ਸਕਦੀ ਆ ਬਟ ਜਿਹੜਾ ਮੇਰਾ ਪਿੰਕ ਕਲਰ ਵਾਲਾ ਪਾਰਸ ਜੋ ਪੂਰਾ ਫਿੱਲ ਸੀਗਾ ਔਰ ਉਹ ਪੂਰਾ ਖਾਲੀ ਆ ਹਾਂ ਜਿਹੜੀ ਜੀ ਇਹ ਪੀ ਖਰਾਬ ਹੋਣ ਦੀ ਪਹਿਲਾਂ ਕਿ ਪਲੇਨ ਵੀ ਕੀਤੀ ਕਿਸੇ ਗਲਤ ਐਕਚੁਅਲੀ ਹਸਬੰਦ ਨੇ 1 ਵੀਕ ਪਹਿਲਾਂ ਕਿਤੀ ਸੀ ਮੈਥ ਹੈ ਨਹੀਂ ਸੀ ਮੈਂ ਆਪਣੇ ਪੇਕੇ ਗਈ ਹੋਈ ਸੀ 엄마 ਕਹਿੰਦੇ ਸੀ ਕਿ ਟੈਪ ਦੀ ਪ੍ਰੋਬਲਮ ਹੈਗੀ ਆ ਤਾਂ ਉਹਨਾਂ ਨੇ ਕੰਪਨਰ ਨੂੰ ਕਾਲ ਕੀਤੀ ਹੋਈ ਸੀ ਹਾਂਜੀ ਖਾਪਤਾ ਪਹਿਲਾਂ ਕੀਤੀ ਹੋਈ ਸੀ ਉਹਨਾਂ ਨੂੰ ਲੱਗਿਆ ਕਿ ਸ਼ਾਇਦ ਉਹ ਵੀ ਠੀਕ ਕਰਨ ਆਏ ਹੈਗੇ